ਮੇਰੇ ਸਾਲੇ ਦੀਆਂ ਪਤਾ ਨਹੀਂ ਕਿੱਧਰ ਟੱਪ ਗਈਆਂ। ਮਣ ਮਣ ਰੇਤਾ ਇੱਥੇ ਤੁਰੇ ਆਉਂਦੇ ਤੇ ਗਿੱਟੇ ਦੁਖਣ ਲੱਗ ਗਏ। ਦੱਸ ਤਾਂ ਜਾਵੇ ਬੰਦਾ, ਫੋਨ ਫਾਨ ਹੀ ਗਲ ਜੇ ਮਰ ਜੇ। ਉਹ ਬੈਠਾ ਸਾਡੇ ਵਾਲੇ ਨੂੰ ਪੁੱਛਦੇ ਆਂ ਵੀ ਕਿਤੇ ਇੱਧਰ ਨੂੰ ਤਾਂ ਹੀ ਟੱਪ ਟੁੱਪ ਗਈਆਂ। ਮੇਰਾ ਸਾਲਾ ਖਾ ਕੇ ਸਨੇਚਰ ਸੁੱਤਾ ਪਿਆ। ਓ ਸ਼ੁਰਾ।
ਹਾਂ।
ਓਏ ਆਪਣੇ ਵਾਲੀਆਂ ਬੁੜੀਆਂ ਹੀ ਨਹੀਂ ਦੇਖੀਆਂ ਯਾਰ।
ਓ ਯਾਰ, ਬੁੜੀਆਂ ਨੂੰ ਦੇਖਦੇ ਦੇਖਦਾ ਤਾਂ ਮੈਂ ਇੱਥੇ ਬੈਠਾ, ਮੈਨੂੰ ਤਾਂ ਨੀਂਦ ਆ ਗਈ ਸੀਗੀ।
ਨੀਂਦ ਆ ਗਈ ਸੀ, ਫੋਨ ਜਾਈ ਬੰਦ ਕਰ ਰੱਖਿਆ। ਕਿੱਧਰ ਗਈਆਂ?
ਬਾਹਲੇ ਚਿਰ ਦਾ ਮੈਂ ਤਾਂ ਉਹਨਾਂ ਨੂੰ ਭਾਲਦਾ ਫਿਰਦਾ ਭਰਾਵਾ, ਮੈਨੂੰ ਤਾਂ ਥਿਆਂਗਾ ਨਹੀਂ।
ਚੱਲ ਕਿੱਧਰ ਗਈਆਂ ਪਤਾ ਨਹੀਂ, ਮਾੜੀ ਮੁੱਟੀ ਬਿੜਕ ਹੋਵੇ।
ਨਾ ਵੀ ਮੈਂ ਤਾਂ ਅੱਕ ਕੇ ਇੱਥੇ ਹੀ ਬਹਿ ਗਿਆ, ਮੈਂ ਕਿਹਾ ਚੱਲ 10 ਮਿੰਟ ਆਰਾਮ ਕਰਦੇ ਆ ਭਰਾਵਾ।
ਚੱਲ ਦੇਖਦੇ ਆ, ਚੱਲ ਗਿਆ ਜਾ।
ਚੱਲ ਭਰਾਵਾ।
ਚੱਲ ਖੜਾ ਹੋ।
ਇੱਥੇ ਭਾਲਾਂਗੇ ਉਹਨਾਂ ਨੂੰ।
ਉਹ ਇੱਧਰ ਚੱਲਦੇ ਆ, ਉਹ ਇੱਧਰ ਨਾ ਕਿਤੇ ਬਾਗੀਆਂ ਹੁਣ।
ਉਹ ਤੂੰ ਕਦੋਂ ਕਾਇਆ ਮੇਲੇ ਤੋਂ ਓਏ?
ਉਹ ਮੈਨੂੰ ਤਾਂ ਘੰਟਾ ਹੋ ਗਿਆ ਯਾਰ ਆਏ ਨੂੰ, ਤੈਨੂੰ ਕਿੰਨਾ ਕੁ ਚਿਰ ਹੋ ਗਿਆ ਮੇਲੇ ਤੋਂ ਆਏ ਨੂੰ?
ਉਹ ਮੈਨੂੰ ਤਾਂ 2-3 ਘੰਟੇ ਹੋ ਗਏ ਘੱਟੋ ਘੱਟ।
ਅੱਛਾ ਕਿ।
ਹੋਰ ਭਰਾਵਾ, ਉੱਥੇ ਭੁੱਖੇ ਮਰ ਗਏ ਯਾਰ, ਤੜਕੇ ਦੇ ਟੁਕੜੇ ਖਾਦੇ ਆ।
ਉਹ ਮੈਂ ਤਾਂ ਆਪ ਤੜਕੇ ਦੀ ਖਾਦੇ ਆ, ਤੜਕੇ ਦਾ ਖੁੱਡਾ ਰੜੀ ਜਾਂਦਾ ਮੇਰੇ ਸਾਲੇ ਦਾ। ਉਧਰੋਂ ਘਰੇ ਆ ਕੇ ਜਦੋਂ ਬੜਿਆ ਉੱਥੇ ਜਿੰਦੜਾ ਲੱਗਿਆ ਪਿਆ।
ਓਏ ਆਈ ਮੇਰੇ ਨਾਲ ਹੋਈ।
ਹੋਰ।
ਤੇ ਮੈਂ ਤਾਂ ਨਾਲ ਦੀ ਨਾਲ ਹੀ ਭਰਾਵਾ ਤੁਰ ਪਿਆ, ਮੈਂ ਕਿਹਾ ਯਾਰ ਚੱਲ, ਉਹਦਾ ਇੱਕ ਪੁੱਛਿਆ ਵੀ ਸੀਗਾ ਮੈਂ ਤਾਂ। ਉਹ ਕਹਿੰਦੇ ਇੱਧਰ ਨੂੰ ਗੰਗਾ ਕੇ ਖੇਤਾਂ ਖੂਤਾਂ ਕੰਨੀ। ਮੈਨੂੰ ਭਰਾਵਾ ਥਿਆਂਗਾ ਨਹੀਂ, ਮੁੜ ਕੇ ਮੈਂ ਉੱਥੇ ਬਹਿ ਗਿਆ, ਇੰਨੇ ਚ ਤੂੰ ਆ ਗਿਆ।
ਉਹ ਬਾਪੂ ਵੀ ਬਾਹਰ ਚ ਬੈਠਾ ਯਾਰ, ਉਹ ਬਾਪੂ ਦਾ ਸਾਈਕਲ ਲੈ ਕੇ ਆਇਆ ਯਾਰ।
ਅੱਛਾ, ਮੈਂ ਤਾਂ ਤੁਰ ਕੇ ਹੀ ਆ ਗਿਆ ਸੀ। ਮੈਨੂੰ ਤਾਂ ਕਾਹਲ ਸੀਗੀ, ਮੈਂ ਕਿਹਾ ਚੱਲ ਥਿਆ ਜਾਣਗੀਆਂ, ਜੇ ਐਂ ਪਤਾ ਹੁੰਦਾ ਤਾਂ ਫਿਰ ਮੈਂ ਵੀ ਕਿਸੇ ਦਾ ਮੋਟਰਸਾਈਕਲ ਜਾਂ।
ਨਹੀਂ, ਤੈਨੂੰ ਕਿਵੇਂ ਪਤਾ ਲੱਗਿਆ ਵੀ ਇੱਧਰ ਟੱਪੀਆਂ ਉਹ, ਕਿ ਕਿਸੇ ਤੋਂ ਪੁੱਛਿਆ ਸੀ?
ਮੈਂ ਹੀ ਤੈਨੂੰ ਦੱਸੀ ਤਾਂ ਜਾਂਦਾ। ਉਹ ਉੱਥੇ ਬੁੜੀ ਫਿਰਦੀ ਸੀਗੀ ਬਾਹਰ ਚ, ਉਹ ਦੂਜੀ ਆਪਣੇ ਜਿਹੜਾ ਘਰ ਦੇ ਸਾਹਮਣੇ ਘਰ ਆਗਾ, ਉੱਥੇ ਫਿਰਦੀ ਸੀਗੀ ਉਹ ਬੁੜੀ। ਮੈਂ ਕਿਹਾ ਬੇਬੇ, ਉਹ ਸਾਡੀਆਂ ਬੁੜੀਆਂ ਐ ਕਿੱਧਰ ਗਈਆਂ? ਕਹਿੰਦੀਆਂ ਉਹ ਤਾਂ ਖੇਤ ਨੂੰ ਗਈਆਂ।
ਮੈਂ ਤਾਂ ਬੜਾ ਹਰਖ ਚੜਿਆ ਪਿਆ, ਉਹ ਜਿੱਥੇ ਟੱਕਰੀਆਂ ਨਾ।
ਮੈਂ ਤੈਨੂੰ ਇੱਕ ਗੱਲ ਦੱਸਦਾ।
ਹਾਂ।
ਜੇ ਤਾਂ ਗੰਗਾ ਹੋਊਗਾ ਉਹ ਕੰਮ ਕੋਈ ਲੱਕੜਾਂ ਲੁੱਕੜਾਂ ਦਾ, ਫੇਰ ਤਾਂ ਚੱਲ ਕੁਛ ਨਾ ਆਖੀ।
ਹਾਂ,
ਜੇ ਕੋਈ ਹੋਰ ਉਹ ਕੰਮ ਮਤਲਬ ਇੱਥੇ ਹੋਰ ਆ ਗਈਆਂ ਜਾਂ ਆਪਾਂ ਦੇਖ ਹੀ ਲਵਾਂਗੇ, ਫੇਰ ਉਹਨਾਂ ਦਾ ਬਰੋਲਾ ਠਾ ਦੀ ਬਾਈ ਬਣ ਕੇ।
ਮੈਂ ਤਾਂ ਬਈ ਜਿੱਥੇ ਟੱਕਰੀਆਂ, ਥਿਆ ਆਈਆਂ ਕਿਤੇ, ਮੈਂ ਤਾਂ ਬਈ ਛਿਤਰਾ ਫੇਰੂ।
ਹਾਂ, ਬਸ ਠੀਕ ਆ।
ਛਿਤਰਾ ਫੇਰੂ ਮੈਂ ਤਾਂ, ਬਖਸ਼ਦਾ ਨਹੀਂ ਅੱਜ। ਮੈਨੂੰ ਤਾਂ ਹਰਖ ਚੜਿਆ ਪਿਆ, ਥੱਕੇ ਅੱਕੇ ਆਏ ਆਂਗੇ ਭੈਣ ਨੇ ਦਾ ਇਹਨਾਂ ਨੂੰ ਜਮੇ ਨਹੀਂ ਪਤਾ ਲੱਗਦਾ, ਇਹਨਾਂ ਨੂੰ ਐ ਨਹੀਂ ਪਤਾ ਲੱਗਦਾ ਵੀ ਬੰਦੇ ਆਉਣ ਵਾਲੇ ਆ ਘਰੇ।
ਨਹੀਂ ਬੇਰ ਤਾਂ ਬਲਾਈ ਖੜੇ ਆ।
ਮੈਂ ਝਾੜਦੀ ਆ ਨਾ, ਤੂੰ ਚੁਗਣੀ ਲੈ।
ਚੰਗਾ।
ਚੁਗ ਲਾ ਤੂੰ, ਮੈਂ ਝਾੜਦੀ ਆ। ਦੇਖੀ ਆਉਂਦੇ ਆ।
ਹਾਂ, ਬਾਹਲੇ ਆਈ ਜਾਂਦੇ ਆ। ਨੀ ਬੇਰ ਹੀ ਬੇਰ ਆ ਇੱਥੇ ਤਾਂ।
ਮੰਨ ਗਏ ਕਿਤੇ।
ਇੱਕ ਤਾਂ ਭੈਣੇ ਮੈਨੂੰ ਤਾਂ ਡਰ ਲੱਗਦਾ, ਮੈਂ ਤਾਂ ਆਈ ਨਹੀਂ ਕਦੇ ਖੇਤਾਂ 'ਚ ਤਾਂ।
ਤੈਨੂੰ ਕੀ ਹੁੰਦਾ ਨਹੀਂ ਜਦੋਂ ਮੈਂ ਹੈਗੀ ਆ ਕੀ।
ਨੀ ਭੈਣੇ ਸੁਭਾਅ ਭੈੜਾ ਗਾ ਸਾਡੇ ਵਾਲੇ ਦਾ ਤਾਂ।
ਸੁਭਾਅ ਕੇ ਅੰਨ੍ਹੇ ਹਜੇ ਕਿਹੜਾ ਆਉਂਦੇ ਆ, ਐਂ ਤਾਂ ਗੋਪਾਲ ਮੋਚਨ ਦੇ ਮੇਲੇ ਤੋਂ ਐ ਥੋੜੀ ਆ ਜਾਣਗੇ। ਤੂੰ ਚੁੱਪ ਕਰਕੇ।
ਤੈਨੂੰ ਨਹੀਂ ਪਤਾ ਭੈਣੇ।
ਕਿੰਨੇ ਕੁ ਹੋ ਗਏ
ਮੈਨੂੰ ਪਤਾ ਨਾ ਸਾਡੇ ਘਰ ਦਾ।
ਕਿੰਨੇ
ਮੈਂ ਤਾਂ ਇੰਨੇ ਸਾਰੇ ਚੁਗਲੇ ਨਹੀਂ ਭੈਣੇ।
ਤੇਰੇ ਕੋਲ ਤਾਂ ਹੋਈ ਮਾੜਾ ਜਿਹਾ ਕੁੜਾ ਚੁਗਲਾ, ਕੁਛ ਨਹੀਂ ਹੁੰਦਾ ਨਹੀਂ, ਹਜੇ ਨਹੀਂ ਆਉਂਦੇ ਉਹ।
ਚੰਗਾ ਭੈਣੇ, ਚੁਗਲਾ
ਆਏ ਥੋੜੀ ਆਉਂਦੇ ਗੋਪਾਲ ਮੋਚਨ ਦੇ ਮੇਲੇ ਤੇ, ਐਡੀ ਦੂਰੋਂ ਮੇਲੇ ਤੋਂ ਆਈ ਆ ਜਾਣਗੇ। ਸਾਡੇ ਵਾਲੇ ਤਾਂ ਆਪ ਨਾਲ ਹੀ ਗਿਆ ਤੁਹਾਡੇ ਵਾਲੇ ਤੇ।
ਨਹੀਂ ਪਤਾ ਕੋਈ ਨਹੀਂ, ਗਿੱਟੇ ਸਾਂਗ ਦੇਣਗੇ ਆਪਣੇ ਦਾ ਭੈਣੇ।
ਆਏ ਕਿਵੇਂ ਪਤਾ ਲੱਗ ਜਾਊ ਨਾ ਆਏ ਹੁਆ ਸਾਗ ਲੈਣਾਗਾ, ਆਪਾਂ ਕਿਹੜਾ ਕੋਈ ਬੇਰ ਚੁਗਣਾਗਾ, ਉਹਨਾਂ ਨੂੰ ਕੀ ਪਤਾ ਲੱਗਦਾ ਬੇਰ ਚੁਗਣਾਗਾ ਕਿ ਸਾਗ ਲੈਣਾ।
ਭੈਣੇ ਮੈਂ ਤਾਂ ਆਈ ਨਹੀਂ ਕਦੇ, ਤੂੰ ਹੀ ਲੈ ਕੇ ਆਈ ਆ ਮੈਨੂੰ ਤਾਂ।
ਹਾਏ ਨੀ, ਨੀ ਮੇਰੇ ਜੁੰਡੇ ਅੜ ਗਏ ਨੀ। ਹਾਏ ਨੀ ਕੱਢ ਦੇ। ਓਹੋ ਨੀ ਆ ਅੜ ਗਏ ਸੀ ਉਨਗੇ।
ਬੂ।
ਹਾਏ ਨੀ, ਨੀ ਇੱਧਰ ਜੇ ਵੇਖੀ ਹੈਗੇ ਆ।
ਬਸ ਨਹੀਂ, ਉਧਰਲੇ ਪਾਸੇ ਚੱਲ ਗਏ ਨਹੀਂ, ਉਧਰ ਇਧਰੋਂ ਤਾਂ ਬਥੇਰੇ ਚੁਗਲੇ।
ਆ ਜਾ ਇੱਧਰ ਦੀ, ਆ ਜਾ ਇੱਧਰ ਜੇ ਹੋਣਗੇ।
ਚੱਲ ਭੈਣੇ।
ਹਾਏ ਨੀ ਸੂਲਾਂ ਚ ਨਾ ਵੜ ਕੇ ਭੈਣੇ ਇਹੋ ਜਿਹੇ ਬੇਰ ਚ। ਨੀ ਜਵਾਕ ਜੇ ਨੂੰ ਸਾਂਭ ਲੈ ਕਿਤੇ ਆਪਦੇ ਤੇ ਸੂਲਾਂ ਮਰਵਾ ਕੇ ਲੈ ਜੇ, ਲੜ ਪੂਆ ਫਿਰ। ਫਿਰ ਤਾਂ ਉਹਨੂੰ ਪੂਰਾ ਸ਼ੱਕ ਹੀ ਹੋ ਜਾਊਗਾ ਵੀ ਮਲਿਆ ਸੀ ਗੰਗਾ ਸੀ। ਲੈਣੀ ਆਪਾਂ ਭੋਰਾ ਭੋਰਾ ਸਾਗ ਤੋੜ ਲਾਂਗੇ ਹੁਣ, ਬਹਾਨਾ ਜਿਹਾ ਹੋ ਜਾਊਗਾ। ਚੰਗਾ।
ਚੰਗਾ। ਹੋਰ।
ਹਾਏ ਇੱਥੋਂ ਜੇ ਦੇਖ।
ਆ ਸਾਈਕਲ ਜਿਹਾ ਇੱਥੇ ਹੀ ਖਲਿਆਰ ਦਿੰਨੇ ਯਾਰ। ਹੂੰ ਸਾਈਕਲ ਟਿੱਬਿਆਂ ਤੇ ਕਿੱਧਰ ਚੜਾਉਂਦੇ ਫਿਰਾਂਗੇ, ਤੁਰ ਕੇ ਚੱਲ ਵੜਦੇ ਆ।
ਹਾਂ।
ਲਾਸਟ।
ਨਾਲੇ ਉਧਰ ਆਏ ਆ ਓਏ, ਉਧਰਲੇ ਪਾਸੇ ਸਰੋਂ ਜੀ ਵੀ ਆ। ਤੇ ਉਧਰ ਦੇਖ ਲੈਨੇ, ਕੀ ਪਤਾ ਸਰੋਂ ਜੀ ਫਿਰਦੀਆਂ ਹੋਣ।
ਚੱਲ ਯਾਰ।
ਹਨਾ।
ਅੱਕ ਗਿਆ ਮੈਂ ਤਾਂ, ਅੱਕਿਆ ਪਿਆ ਜਮਾਂ ਓਏ।
ਓਏ ਅੱਕਿਆ ਕਿਆ ਤਾਂ ਕੀ, ਮੈਂ ਤਾਂ ਭੈਣ ਤੁਰਿਆ ਵੀ ਨਹੀਂ ਜਾਂਦਾ, ਭੁੱਖ ਹੀ ਬੜੀ ਲੱਗੀ ਪਈ ਆ।
ਜਿਉਂ ਤਣੇ ਛੜੀ।
ਯਾਰ ਇੱਧਰ ਵੀ ਹੈ ਨਹੀਂ ਕਿਤੇ ਯਾਰ।
ਗਈਆਂ ਤਾਂ ਗਈਆਂ ਕਿੱਧਰ ਯਾਰ?
ਕਮਾਲ ਹੋ ਗਈ ਯਾਰ। ਆਹ ਸਰੋਂ ਜੀ ਚ ਦੇਖ ਯਾਰ, ਮੈਨੂੰ ਲੱਗਦਾ ਇੱਥੇ ਵੀ ਹੈ ਨਹੀਂ ਯਾਰ।
ਸਰੋਂ ਜੀ ਤਾਂ ਇਹਨਾਂ ਦੀ ਆ ਯਾਰ, ਇੱਥੇ ਵੀ ਹੈ ਨਹੀਂ ਯਾਰ। ਬਾਜ ਜੀ ਤਾਂ ਸੁਣੀ ਜਾਂਦੀ ਆ ਯਾਰ। ਡੰਡਾ ਚੱਕੋ, ਡੰਡਾ ਚੱਕੋ।
ਯਾਰ ਫਿਰਦੀਆਂ ਓਏ।
ਉਹ ਫਿਰਦੀਆਂ ਓਏ। ਉਹ ਫਿਰਦੀਆਂ ਓਏ।
ਹੈਂ?
ਹਾਂ।
ਉਹੀ ਆ?
ਹਾਂ।
ਮੈਂ ਤਾਂ ਕਹਿਣਾ ਫਿਰ ਹੁਣ ਡੰਡਾ ਚੱਕ ਲਾ ਬਸ।
ਚੱਕ
ਤੇ ਬਰੋਲਾ ਉਠਾ ਦੇ ਇਹਨਾਂ ਦਾ।
ਚੱਲ ਓਏ।
ਉਹ ਸਹੀ।
ਨਹੀਂ ਹੋਰ ਨਹੀਂ।
ਚੱਕ ਲਾ, ਡੈਂਡਕਾ ਚੱਕ ਲਾ। ਗਿੱਟੇ ਸੰਗ।
ਨਹੀਂ ਨਹੀਂ, ਆਹ ਕਿੱਧਰੋਂ ਆ ਗਏ ਨੀ?
ਨਹੀਂ ਤੂੰ ਤਾਂ ਕਹਿੰਦੀ ਸੀ ਆਉਂਦੇ ਨਹੀਂ।
ਹਾਏ ਇੱਥੇ ਕੀ ਕਰਦੀਆਂ?
ਅਸੀਂ ਖਵਾਉਣੇ ਆ ਬੇਰ ਤੁਹਾਨੂੰ।
ਨਹੀਂ ਭੱਜਣਾ ਨਹੀਂ, ਭੱਜ ਕੇ ਤਾਂ ਬਾਹਲੇ ਪੈਣਗੇ। ਹਾਏ ਤੁਸੀਂ।
ਅਸੀਂ ਰੋਟੀਆਂ ਤੋਂ ਭੁੱਖੇ ਮਰੀ ਜਾਂਦੇ, ਤੁਸੀਂ ਇੱਥੇ ਬੇਰ ਖਾਈ ਜਾਂਦੇ ਆ।
ਬੇਰ ਖਾ ਲਓ, ਬੇਰ।
ਬੇਰ ਨਹੀਂ ਖਾਂਦੇ।
ਮੈਂ ਤਾਂ, ਅਸੀਂ ਤਾਂ ਸਾਗ ਲੈਣ ਆ ਗਏ ਸੀ।
ਸਾਗ ਅਸੀਂ ਖਵਾਉਣਾ ਸਾਗ ਤੈਨੂੰ।
ਨੀ ਭੱਜ ਲੈ ਨੀ, ਨੀ ਭੱਜ ਲੈ, ਨੀ ਛੱਡ ਦੇ, ਨੀ ਛੱਡ ਦੇ।
ਮੈਂ ਖਵਾਉਣਾ ਬੇਰ ਤੈਨੂੰ।
ਨੀ ਭੱਜ ਲੈ ਨੀ, ਆ ਜਾ ਨੀ, ਨੀ ਆ ਜਾ ਨੀ।
ਚਲੋ।